ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੂਟ ਲੈ ਕੇ ਆਏ ਆ ਤੁਹਾਡੇ ਸਭ ਦੇ ਪਸੰਦ ਦੇ, ਜਿਹੜੇ ਮੈਂ ਪਾਉਂਦੀ ਆ ਤੇ ਹੁਣ ਤੱਕ ਫੋਟੋਜ਼ ਆਈ ਜਾਂਦੀ ਆ, ਇਹ ਵਾਲੇ ਸੂਟ ਦੁਬਾਰਾ ਲੈ ਕੇ ਆਓ, ਦੁਬਾਰਾ ਲੈ ਕੇ ਆਓ। ਜਿਹੜੀ ਅੱਜ ਦੀ ਅਸੀਂ ਵੀਡੀਓ ਲੈ ਕੇ ਆਏ ਆ, ਇਹ ਸਾਡੀ ਲਾਸਟ ਵੀਡੀਓ ਹੋਏਗੀ ਇਸ ਸੀਜ਼ਨ ਦੀ, ਠੀਕ ਹੈ ਜੀ। ਮਤਲਬ ਕਿ ਜਿਹੜੇ ਅਸੀਂ ਇਹ ਸੂਟ ਲੈ ਕੇ ਆਏ ਹਾਂ, ਹੁਣ ਸਭ ਨੂੰ ਪਤਾ ਹੀ ਆ ਜੀ, ਇੱਕ ਤਾਂ ਜਿੱਦਾਂ ਗਰਮੀ ਸ਼ੁਰੂ ਹੁੰਦੀ ਹੁੰਦੀ ਹੈ, ਫਿਰ ਸਰਦੀ ਦਾ ਸਟਾਕ ਬਣਨਾ ਸ਼ੁਰੂ ਹੋ ਜਾਂਦਾ ਤੇ ਮਤਲਬ ਕੰਪਨੀਆਂ ਦੇ ਵਿੱਚ, ਫੈਕਟਰੀਆਂ ਦੇ ਵਿੱਚ, ਹੈ ਨਾ। ਤੇ ਫਿਰ ਹੁਣ ਨਵੀਂ ਨਵੀਂ ਕਲੈਕਸ਼ਨ ਜੇ ਆਉਂਦੀ ਹੈ ਤਾਂ ਉਹਦੇ ਵਿੱਚ ਹੁਣ ਇਹ ਵਾਲਾ ਸਾਰਾ ਸਟਾਕ ਹੁਣ ਸੇਲ ਆ, ਜਿਹੜਾ ਅਸੀਂ ਪਰਚੇਜ਼ ਕਰਨਾ ਸੀ ਕਰ ਲਿਆ। ਅੱਜ ਲਾਸਟ ਡੇ ਅਸੀਂ ਇਹ 1900 ਦੇ ਤਿੰਨ ਸੂਟਾਂ ਵਾਲੀ ਵੀਡੀਓ ਪਾ ਰਹੇ ਹਾਂ, ਕਿਉਂਕਿ ਸਭ ਨੂੰ ਬਹੁਤ ਜ਼ਿਆਦਾ ਇਸ ਵੀਡੀਓ ਦੀ ਵੇਟ ਸੀਗੀ, ਬਹੁਤ ਸਾਰੇ ਮੈਸੇਜ ਸੀਗੇ। ਤੇ ਅੱਜ 1900 ਦੇ ਤਿੰਨ ਹੀ ਸੂਟ ਮਿਲਣਗੇ ਜੀ, ਸਿੰਗਲ ਸੂਟ ਕਿਸੇ ਨੂੰ ਨਹੀਂ ਮਿਲੇਗਾ। ਤੁਸੀਂ ਜਿਹੜੇ ਮਰਜ਼ੀ ਤਿੰਨ ਸੂਟ ਲੈ ਸਕਦੇ ਹੋ ਤੇ ਪ੍ਰਾਈਸ ਰਹੇਗਾ, ਸੌਰੀ, ਪ੍ਰਾਈਸ ਤਾਂ ਮੈਂ ਦੱਸ ਹੀ ਦਿੱਤਾ, 1900 ਦੇ ਤਿੰਨ ਸੂਟ ਹੋਣਗੇ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ, ਸੌਰੀ, ਸ਼ਿਪਿੰਗ ਚਾਰਜਸ ਵੀ Free ਤੋਂ ਨੇ, ਠੀਕ ਹੈ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਤੁਸੀਂ ਸਾਰਿਆਂ ਨੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਕਲੈਕਸ਼ਨ ਬਹੁਤ ਪਿਆਰੀ ਜਿਹੀ ਹੈ ਜਿਹੜੀ ਅਸੀਂ ਤੁਹਾਨੂੰ ਸੂਟ ਦੇਵਾਂਗੇ। ਤੁਸੀਂ ਸੂਟ ਸਟਿਚ ਕਰਵਾਉਣ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਨੂੰ ਵਾਸ਼ ਜ਼ਰੂਰ ਕਰ ਲਿਓ, ਕਿਉਂਕਿ ਜਿਹੜੀ ਮਾੜੀ ਮੋਟੀ ਚੱਸ ਜਿਹੀ ਜਾਣੀ ਹੁੰਦੀ ਉਹ ਚਲੇ ਜਾਂਦੀ ਹੈ। ਪ੍ਰੈਸ ਕਰਕੇ ਇਹਨਾਂ ਦੀ ਤੁਸੀਂ ਦੁਬਾਰਾ ਤੋਂ ਸਟਿਚਿੰਗ ਕਰ ਸਕਦੇ ਹੋ। ਸਾਰੇ ਜਣੇ ਬਹੁਤ ਲਾਈਕ ਕਰਦੇ ਆ, ਤਾਂ ਕਰਕੇ ਤੁਹਾਨੂੰ ਪਤਾ ਹੀ ਹੈ ਵੀਡੀਓ ਵਾਪਿਸ ਬਾਰ-ਬਾਰ ਤਾਂ ਹੀ ਲੈ ਕੇ ਆਉਣ ਨੂੰ ਦਿਲ ਕਰਦਾ ਜੇ ਇਹਨਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਆ। ਇਹ ਹੈਗੇ ਨੇ ਜੀ 1900 ਦੇ ਤਿੰਨ ਸੂਟ, ਠੀਕ ਹੈ। ਜਿਹੜੇ ਮਰਜ਼ੀ ਤੁਸੀਂ ਤਿੰਨ ਸੂਟ ਲੈ ਸਕਦੇ ਹੋ। ਸਰਵੋਸਕੀ ਵਰਕ ਦੇ ਨਾਲ ਹਾਈਲਾਈਟ ਆ ਤੇ ਸ਼ਰਟ ਦੀ ਲੈਂਥ ਰਹੇਗੀ 42 ਜਾਂ 43, ਮੈਂ ਤੁਹਾਨੂੰ ਮਿਣ ਕੇ ਹੀ ਦੱਸ ਦਿੰਦੀ ਆ, ਕਿਉਂਕਿ ਫਿਰ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਆ ਕਿੰਨੀ ਲੈਂਥ ਬਣਦੀ ਹੁੰਦੀ ਆ। ਤੇ ਲੈਂਥ ਬਣ ਜਾਏਗੀ ਆਪਣੀ 44 ਆ, ਠੀਕ ਹੈ। 44 ਲੈਂਥ ਆ ਜੀ ਸ਼ਰਟ ਦੀ। ਨੈਕ ਬਣਿਆ ਹੋਇਆ ਆਲਰੇਡੀ, ਬਟਨਸ ਦੇ ਨਾਲ ਆ, ਮੜੇ ਹੋਏ ਬਟਨ ਨੇ ਨਾਲ। ਇਹ ਸਲਵਾਰ ਇਹਦੀ ਬਲੂ ਕਲਰ ਦੀ ਤੇ ਕਾਟਨ ਦੇ ਹੈਗੇ ਨੇ ਦੁਪੱਟੇ। ਮੈਨੂੰ ਇਦਾਂ ਦੇ ਸੂਟ ਪਾਉਣ ਲੱਗੇ ਥੋੜ੍ਹਾ ਜਿਹਾ ਡਰ ਜਿਹਾ ਲੱਗਦਾ ਹੁੰਦਾ, ਕਿਉਂਕਿ ਮੈਨੂੰ ਇਦਾਂ ਹੁੰਦਾ ਕਿ ਮੈਂ ਆਨਲਾਈਨ ਦੇਣਾ ਤਾਂ ਕੁਛ ਵਧੀਆ ਹੀ ਦਈਏ। ਤਾਂ ਵਧੀਆ ਤਾਂ ਜਦੋਂ ਡਿਮਾਂਡ ਜਿਨ੍ਹਾਂ ਕੋਲ ਗਏ ਹੋਏ ਉਹੀ ਬਾਰ-ਬਾਰ ਮੰਗਦੇ ਆ, ਫਿਰ ਤਾਂ ਕਰਕੇ ਬਾਰ-ਬਾਰ ਲੈ ਕੇ ਆਉਣੇ ਪੈਂਦੇ ਆ। ਇਹ ਲਾਸਟ ਵੀਡੀਓ ਹੋਏਗੀ ਜੀ। ਕਲਰ ਬਹੁਤ ਸੋਹਣੇ ਨੇ ਤੇ ਡਿਜ਼ਾਈਨ ਬਹੁਤ ਸੋਹਣੇ ਆ। ਇਹ ਸਾਡੇ ਕੋਲ ਬਹੁਤ ਸਾਰੇ ਸੂਟ ਆ ਜਿਹੜੇ ਮੈਂ ਤੁਹਾਨੂੰ ਹੁਣ ਵੀਡੀਓ 'ਚ ਦਿਖਾ ਰਹੀ ਹਾਂ। ਇਹ ਤਾਂ ਇੱਕ ਇੱਕ ਕਲਰ ਆ, ਮਤਲਬ ਕਿ ਇੱਕ ਇੱਕ ਸੈੱਟ ਦਿਖਾ ਰਹੀ ਹਾਂ। ਇੱਕ ਇੱਕ ਜਿੱਦਾਂ ਇਹ ਵਾਲਾ ਸੂਟ ਆ ਜਿਹੜਾ ਮੈਂ ਖੋਲ੍ਹ ਰਹੀ, ਇਹਦੇ ਸੇਮ ਦੇ ਵਿੱਚ ਤਿੰਨ ਤੋਂ ਚਾਰ ਸੈੱਟ ਨੇ ਜੀ। ਮਤਲਬ ਕਿ ਇੱਕ ਇੱਕ ਸੈੱਟ ਦੇ ਸਾਡੇ ਕੋਲ 20-20 ਸੂਟ ਆ। ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਨੇ।
ਇਹਦੇ ਨਾਲ ਇਹ ਸਲਵਾਰ ਆ, ਪਿਓਰ ਕਾਟਨ ਦੇ ਸੂਟ ਰਹਿਣਗੇ ਤੇ ਸਲਵਾਰ ਦੁਪੱਟਾ ਹੈ ਕਾਟਨ ਦਾ। ਬਜਟ ਦੇ ਹਿਸਾਬ ਨਾਲ ਬਹੁਤ ਸੋਹਣੇ ਸੂਟ ਨੇ, ਕਿਸੇ ਨੇ ਕਿਸੇ ਨੂੰ ਗਿਫਟ ਕਰਨੇ ਆ ਸਟਿਚ ਕਰਕੇ, ਗਰਮੀਆਂ ਦੇ ਏਸੀ ਸੂਟ ਆ ਜੀ ਇਹ। ਮੈਂ ਤੁਹਾਨੂੰ ਇਦਾਂ ਹੀ ਦਿਖਾਵਾਂਗੀ ਕਿਉਂਕਿ ਬਹੁਤ ਸਾਰੇ ਸੂਟ ਆ ਜਿਹੜੇ ਦਿਖਾਣੇ ਆ, ਜੇ ਇੱਕ ਇੱਕ ਖੋਲ੍ਹਣ ਲੱਗ ਗਏ ਫਿਰ ਕਾਫੀ ਟਾਈਮ ਲੰਮੀ ਵੀਡੀਓ ਹੋ ਜਾਏਗੀ। ਹੁਣ ਜਿੱਦਾਂ ਇਹ ਸੂਟ ਪਿਆ, ਮੈਂ ਤੁਹਾਨੂੰ ਇੱਕ ਵਾਰੀ ਸਮਝਾ ਵੀ ਦਿੰਦੀ ਹਾਂ। ਇਹ ਸੂਟ ਪਿਆ ਤਾਂ ਇਹਦੀ ਇੰਨੀ ਕੁ ਲੈਂਥ ਨਹੀਂ ਹੈਗੀ, ਠੀਕ ਹੈ। ਇਹਦੀ ਲੈਂਥ ਇਹਨਾਂ ਦੇ ਵਿੱਚ ਫੋਲਡ ਹੁੰਦੀ ਹੈ ਵਿੱਚ, ਇਹ ਦੇਖੋ ਇੱਦਾਂ ਫੋਲਡਿੰਗ ਕਰਕੇ ਪੈਕਿੰਗ ਕੀਤੀ ਵੀ ਹੁੰਦੀ ਆ। ਇਹ ਬਟਨ ਤੇ ਇਹਦੀ ਲਾਈਨਾਂ ਵਾਲੀ ਸਲਵਾਰ ਤੇ ਕਾਟਨ ਦੇ ਦੁਪੱਟੇ, ਬਹੁਤ ਸੋਹਣੇ ਸੂਟ ਨੇ। ਤੇ ਪ੍ਰਾਈਸ 1900 ਦੇ ਤਿੰਨ ਸੂਟ ਨੇ ਜੀ, ਕੋਈ ਵੀ ਤਿੰਨ ਸੂਟ ਤੁਸੀਂ ਲੈ ਸਕਦੇ ਹੋ ਜਿਹੜੇ ਮਰਜ਼ੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਤੇ ਇਹ ਹੈਗਾ ਨੈਕ ਤੇ ਪੈਚ ਇੱਦਾਂ ਰਹੇਗਾ ਜੀ, ਇਹਦਾ ਪ੍ਰਿੰਟ ਬਹੁਤ ਸੋਹਣਾ ਜਿਹਾ। ਇਹ ਹੈਗੀ ਹੈ ਸਲਵਾਰ ਤੇ ਇਹ ਹੈਗਾ ਦੁਪੱਟਾ। ਕਲਰ ਇਹ ਸਾਰੇ ਦੇ ਵਿੱਚ ਕਲਰ ਨੇ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸ਼ਿਪਿੰਗ ਵੀ Free ਕਰਤੀ, ਲਾਸਟ ਵੀਡੀਓ ਹੋਏਗੀ। ਤੁਸੀਂ ਜਿੰਨੇ ਸੂਟ ਲੈਣੇ ਆ ਲੈ ਸਕਦੇ ਹੋ। ਜਿਨ੍ਹਾਂ ਕੋਲ ਗਏ ਹੋਏ ਆ ਉਹਨਾਂ ਨੇ ਤਾਂ ਦੇਖ ਹੀ ਲਿਆ ਕਿੱਦਾਂ ਸਟੱਫ ਹੈ। ਜੇ ਤੁਹਾਨੂੰ ਪਸੰਦ ਆਇਆ ਇਹ ਸਟੱਫ ਤਾਂ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਕੇ ਅਗਲੀ ਗਰਮੀ ਵਾਸਤੇ ਵੀ ਰੱਖ ਸਕਦੇ ਹੋ, ਕਿਉਂਕਿ ਹਰ ਇੱਕ ਵਾਰ ਕੱਪੜੇ ਦਾ ਰੇਟ ਮਹਿੰਗਾ ਹੀ ਹੁੰਦਾ ਹੈ। ਕਲਰ ਆਪਸ਼ਨ ਦੋ ਨੇ ਇਹਦੇ ਵਿੱਚ। ਇਹ ਪਰਪਲ ਕਲਰ ਆ ਜੀ, ਵੀ ਨੈਕ ਬਣਿਆ ਹੋਇਆ। ਪਹਿਲਾਂ ਵੀ ਤੁਸੀਂ ਇਹ ਡਿਜ਼ਾਈਨਿੰਗ ਦੇਖੀ ਹੋਈ ਆ, ਬਾਰ-ਬਾਰ ਕਈ ਕਈ ਸੂਟ ਤਾਂ ਸੇਮ ਹੀ ਡਿਜ਼ਾਈਨ ਚ ਆਈ ਜਾਂਦੇ ਆ। ਇਹ ਸਲਵਾਰ ਆ, ਇਹ ਦੁਪੱਟਾ ਹੈ, ਠੀਕ ਹੈ। ਵੀ ਨੈਕ ਦੇ ਵਿੱਚ ਕਲਰ ਦੋ ਨੇ। ਇਹ ਪ੍ਰਿੰਟ ਬਹੁਤ ਸੋਹਣਾ ਹੈ, ਕਲਰ ਬਹੁਤ ਸੋਹਣਾ ਹੈ, ਯੈਲੋ ਕਲਰ ਆ। ਤੇ ਇਹ ਹੈਗੇ ਨੇ ਜੀ ਇਹਦੇ ਵਿੱਚ ਦੋ ਕਲਰ। ਇਹ ਥੋੜ੍ਹਾ ਜਿਹਾ ਵੱਡਾ ਪ੍ਰਿੰਟ ਆ ਜਾਂਦਾ ਹੈ, ਵੀ ਨੈਕ ਦੇ ਵਿੱਚ ਆ, ਪਿਓਰ ਕਾਟਨ ਦੇ ਸੂਟ ਆ। ਇਹ ਸਲਵਾਰ ਆ ਤੇ ਕਾਟਨ ਜਿਹੜੇ ਦੁਪੱਟੇ ਆ ਉਹ ਵੀ ਲੰਮੇ ਚੌੜੇ ਜਿਹੇ ਆ, ਜਿੱਦਾਂ ਤੁਸੀਂ ਬਾਹਰ ਜਾਂਦੇ ਹੋ ਤਾਂ ਫੇਸ ਵਗੈਰਾ ਕਵਰ ਕਰਨ ਵਾਸਤੇ ਵੀ ਸੋਹਣੇ ਆ। ਇਹ ਤਿੰਨ ਕਲਰ ਨੇ ਇਹਦੇ ਵਿੱਚ ਸੇਮ ਦੇ ਵਿੱਚ।
ਇਹ ਨੈਕ ਤੇ ਵਰਕ ਹੈ ਜੀ, ਠੀਕ ਹੈ। ਇਹ ਸਲਵਾਰ ਹੈ ਇਹਦੇ ਨਾਲ ਤੇ ਦੁਪੱਟਾ। ਇਹਦੇ ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਆ। ਇਹ ਕਲਰ ਨੇ ਜੀ ਇਹਦੇ, ਚਾਰ ਕਲਰ ਨੇ, ਚਾਰੋਂ ਹੀ ਕਲਰ ਪਿਆਰੇ ਆ। ਨੈਕ ਤੇ ਬਹੁਤ ਸੋਹਣਾ ਬਟਨ ਆ ਤੇ ਸਾਰੇ ਦੇ ਵਿੱਚ ਇਹ ਵਰਕ ਹੈ ਪ੍ਰਿੰਟ ਦੇ ਉੱਪਰ। ਇਹ ਹਲਕਾ ਜਿਹਾ ਤੁਹਾਨੂੰ ਦਿਖਦਾ ਹੋਏਗਾ, ਸਿੱਪੀ ਦੇ ਨਾਲ ਵਰਕ ਆ। ਇਹ ਸਲਵਾਰ ਆ ਜੀ ਤੇ ਦੁਪੱਟਾ। ਇਹਦੇ ਕਲਰ, ਇਹ ਕਲਰ ਨੇ ਇਹਦੇ। ਨੈਕ ਤੇ ਵਰਕ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਕਾਟਨ ਦੀ ਸਲਵਾਰ, ਕਾਟਨ ਦਾ ਹੀ ਦੁਪੱਟਾ। ਦੁਪੱਟੇ ਦੀ ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾਉਂਦੀ ਹਾਂ। ਬਹੁਤ ਸੋਹਣਾ ਪ੍ਰਿੰਟ ਆ ਦੁਪੱਟੇ ਦਾ, ਦੇਖੋ। ਇਹਦੇ ਵਿੱਚ ਕਲਰ ਹੈਗੇ ਆ, ਇਹ ਕਲਰ ਨੇ ਤਿੰਨ। ਕਲਰ ਪ੍ਰਿੰਟ ਬਹੁਤ ਸੋਹਣੇ ਸੋਹਣੇ ਆ, ਜਿਹੜਾ ਤੁਹਾਨੂੰ ਪਸੰਦ ਆ। ਕੋਈ ਵੀ ਤੁਸੀਂ ਤਿੰਨ ਸੂਟ ਲੈ ਸਕਦੇ ਹੋ। 1900 ਦੇ ਤਿੰਨ ਸੂਟ ਨੇ ਜੀ। ਸ਼ਿਪਿੰਗ Free ਦੇ ਨਾਲ ਰਹਿਣਗੇ ਪੰਜਾਬ ਦੇ ਵਿੱਚ। ਅਗਰ ਪੰਜਾਬ ਸਟੇਟ ਤੋਂ ਤੁਸੀਂ ਬਾਹਰ ਹੋ, ਜਿੱਦਾਂ ਹਰਿਆਣਾ ਵਗੈਰਾ 'ਚ ਜਾਣੇ ਨੇ ਸੂਟ, ਤਾਂ ਤੁਹਾਨੂੰ ਸ਼ਿਪਿੰਗ ਚਾਰਜਸ ਅਲੱਗ ਤੋਂ ਪੇ ਕਰਨੇ ਪੈਣਗੇ। ਠੀਕ ਹੈ ਜੀ। ਦੇਖੋ ਸੂਟ ਬਹੁਤ ਸੋਹਣੇ ਜਿਹੇ, ਕਲਰ ਪ੍ਰਿੰਟ ਬਹੁਤ ਪਿਆਰੇ ਆ, ਨੈਕ ਤੇ ਵਰਕ ਬਹੁਤ ਸੋਹਣਾ ਵੀ ਲਾਈਨ ਦੇ ਵਿੱਚ। ਇਹਦਾ ਸੈਕਿੰਡ ਕਲਰ ਆ। ਬਾਂਦਨੀ ਪ੍ਰਿੰਟ ਦੇ ਉੱਪਰ ਸੂਟ ਆ। 1900 ਦੇ ਤਿੰਨ ਸੂਟ, ਕੋਈ ਵੀ ਤਿੰਨ ਲੈ ਸਕਦੇ ਹੋ। ਇਹ ਪ੍ਰਿੰਟ ਆ ਜੀ, ਇਹ ਕਲਰ ਨੇ ਇਹਦੇ। ਕਾਫੀ ਸਾਰੇ ਸੂਟ ਨੇ ਤੇ ਜਿਹੜੇ ਮੈਂ ਤੁਹਾਨੂੰ ਜਲਦੀ ਜਲਦੀ ਦਿਖਾ ਰਹੀ ਹਾਂ ਵੀ ਨੈਕ ਦੇ ਵਿੱਚ। ਅਗਰ ਤੁਹਾਨੂੰ ਇਹ ਵੀ ਨੈਕ ਨਹੀਂ ਪਸੰਦ ਤਾਂ ਇਹ ਲੇਸ ਵਰਕ ਹੈ, ਲੇਸ ਲਾਈ ਹੋਈ ਹੈ ਉੱਪਰ, ਤਾਂ ਤੁਸੀਂ ਇਹਨੂੰ ਉਤਾਰ ਵੀ ਸਕਦੇ ਹੋ। ਠੀਕ ਹੈ ਜੀ, ਤੁਸੀਂ ਉਤਾਰ ਕੇ ਆਪਣੀ ਚੁਆਇਸ ਦਾ ਨੈਕ ਬਣਾ ਸਕਦੇ ਹੋ। ਇਹਨੂੰ ਲੇਸ ਨੂੰ ਤੁਸੀਂ ਬਾਜੂ ਵਗੈਰਾ ਤੇ ਐਡਜਸਟਮੈਂਟ ਕਰ ਸਕਦੇ ਹੋ, ਮਤਲਬ ਆਪਣੇ ਅਕੋਰਡਿੰਗ ਤੁਸੀਂ ਸੈਟਿੰਗ ਕਰ ਸਕਦੇ ਹੋ ਸੂਟ ਦੀ।
ਨੈਕ ਤੇ ਬਹੁਤ ਸੋਹਣਾ ਵਰਕ ਹੈ। ਇੱਕ ਤੋਂ ਸੋਹਣੇ ਇੱਕ ਸੂਟ ਨੇ, ਕਲਰ ਬਹੁਤ ਸੋਹਣੇ ਸੋਹਣੇ ਆ। ਹੁਣ ਇਹ ਸੇਮ ਹੀ ਕਲਰ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨਿੰਗ ਦਿੰਨੇ ਆ। ਨੈਕ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਜਿੰਨੇ ਵੀ ਨੈਕ ਤੇ ਡਿਜ਼ਾਈਨ ਨੇ, ਜੇ ਤੁਹਾਨੂੰ ਮਤਲਬ ਕਈਆਂ ਨੂੰ ਹੁੰਦਾ ਕਿ ਸਾਨੂੰ ਡਿਜ਼ਾਈਨਿੰਗ ਨਹੀਂ, ਇਹ ਸਾਰੇ ਪੈਚ ਵਰਕ ਹੈ। ਜਿਨ੍ਹਾਂ ਤੇ ਵਰਕ ਹੁੰਦਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮਸ਼ੀਨੀ ਵਰਕ ਹੈ, ਪੈਚ ਵਰਕ ਹੈ, ਰਿਮੂਵ ਹੋ ਸਕਦਾ, ਤੁਸੀਂ ਇਹਨਾਂ ਨੂੰ ਉਤਾਰ ਵੀ ਸਕਦੇ ਹੋ। ਇਹ ਦੇਖੋ, ਇਹ ਸੇਮ ਹੀ ਕਲਰ ਦੇ ਵਿੱਚ ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਕਿੰਨਾ ਪਿਆਰਾ ਪ੍ਰਿੰਟ ਆ। ਪਲੇਨ ਸਲਵਾਰਾਂ ਦੇ ਨਾਲ ਨੇ, ਦੁਪੱਟੇ ਸੇਮ ਨੇ ਸਾਰਿਆਂ ਦੇ, ਪਲੇਨ ਸਲਵਾਰਾਂ ਨੇ ਜੀ ਸਾਰਿਆਂ ਦੇ ਨਾਲ। ਪ੍ਰਿੰਟਿੰਗ ਬਹੁਤ ਸੋਹਣੀ ਆ। ਇਹ ਸੇਮ ਹੀ ਪ੍ਰਿੰਟ 'ਚ ਦੋ ਸੂਟ ਹੈਗੇ ਆ ਤੇ ਇੱਕ ਪ੍ਰਿੰਟ ਇਹ ਵਾਲਾ ਹੈ। ਨੈਕ ਤੇ ਵਰਕ ਹੈ, ਬਹੁਤ ਸੋਹਣਾ ਪੈਚ ਹੈ, ਮਤਲਬ ਕਿ ਪੈਚ ਵਰਕ ਹੈ ਤੇ ਸੂਟ ਦਾ ਪ੍ਰਿੰਟ ਵੀ ਪਿਆਰਾ ਹੈ। 1900 ਦੇ ਤਿੰਨ ਸੂਟ। ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਤੁਸੀਂ ਦੇਖਣਾ ਹੋਏਗਾ ਵੀ ਇਹਦੀ ਸਲਵਾਰ ਦਾ ਪ੍ਰਿੰਟ ਆ। ਤਿੰਨ ਸੂਟਾਂ ਦੀ ਫੋਟੋ ਤਾਂ ਤੁਸੀਂ ਨਾ ਲਿਓ, ਕਿਉਂਕਿ ਤਿੰਨ ਸੂਟ ਜਿਹੜੇ ਤੁਸੀਂ ਭੇਜੋਗੇ ਉਹ ਤਾਂ ਸੇਮ ਹੋਣੇ ਨਹੀਂ ਆ। ਤੁਸੀਂ ਘੱਟ ਤੋਂ ਘੱਟ 5-6 ਫੋਟੋਆਂ ਭੇਜਿਓ ਜੀ, ਉਹਨਾਂ 'ਚ ਤੁਹਾਨੂੰ ਕੋਈ ਵੀ ਪਹਿਲਾਂ ਪਹਿਲਾਂ ਤਾਂ ਤਿੰਨ ਸੂਟ ਮਿਲ ਸਕਦੇ ਆ। ਜਦੋਂ ਫਿਰ ਸਾਡੇ ਕੋਲ ਸੂਟ ਘੱਟ ਜਾਂਦੇ ਨੇ ਕੁਆਂਟਿਟੀ, ਤਾਂ ਫਿਰ ਅਸੀਂ ਜਿਹੜੇ ਸਾਡੇ ਪਾਸ ਅਵੇਲੇਬਲ ਹੁੰਦੇ ਆ ਉਹਨਾਂ ਦੀ ਫੋਟੋਜ਼ ਅਸੀਂ ਤੁਹਾਨੂੰ ਪਾ ਦਿੰਦੇ ਆ, ਫਿਰ ਤੁਸੀਂ ਉਹਨਾਂ 'ਚੋਂ ਚੁਆਇਸ ਕਰ ਲਿਆ ਕਰੋ। ਬਹੁਤ ਸੋਹਣੇ ਸੂਟ ਨੇ ਇਹ, ਲਾਈਨ ਵਾਲੀ ਸ਼ਰਟ ਆ ਜੀ। ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਣੀ ਆ ਸੂਟ ਦੀ। ਕਲਰ ਵੀ ਬਹੁਤ ਪਿਆਰਾ, ਸਲਵਾਰ ਦਾ ਪ੍ਰਿੰਟ ਵੀ ਬਹੁਤ ਪਿਆਰਾ। ਇਹਦੇ ਵਿੱਚ ਇੱਕ ਗ੍ਰੇ ਕਲਰ ਆ, ਇੱਕ ਇਹ ਗ੍ਰੀਨ ਸ਼ੇਡ ਆ ਤੇ ਇੱਕ ਇਹ ਬਹੁਤ ਸੋਹਣਾ ਪਰਪਲ ਆਨੀਅਨ ਜਿਹਾ ਕਲਰ ਆ। ਇਹ ਵੀ ਲਾਈਨ ਵਾਲੀ ਸ਼ਰਟ ਆ, ਬਹੁਤ ਪਿਆਰਾ ਇਹਦਾ ਡਿਜ਼ਾਈਨ ਆ, ਪਲੇਨ ਸਲਵਾਰ ਆ ਤੇ ਪ੍ਰਿੰਟਡ ਦੁਪੱਟਾ ਹੈ ਜੀ। ਇਹਦੇ ਵਿੱਚ ਤੁਹਾਨੂੰ ਇਹ ਕਲਰ ਮਿਲ ਜਾਣਗੇ, ਠੀਕ ਹੈ। ਮੈਂ ਜਲਦੀ ਜਲਦੀ ਦਿਖਾ ਰਹੀ ਹਾਂ ਕਿਉਂਕਿ ਬਹੁਤ ਸਾਰੇ ਸੂਟ ਆ ਦਿਖਾਉਣੇ ਵਾਲੇ, ਤੇ ਜੇ ਖੋਲ੍ਹ ਖੋਲ੍ਹ ਕੇ ਦਿਖਾਉਣ ਲੱਗੇ ਫਿਰ ਤਾਂ ਵੀਡੀਓ ਬਹੁਤ ਲੰਮੀ ਹੋ ਜਾਏਗੀ। ਇਹਦਾ ਦੁਪੱਟਾ ਜੀ ਸੇਮ ਹੀ ਕਲਰ ਦੇ ਵਿੱਚ ਤੁਹਾਨੂੰ ਇਹ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ, ਪਲੇਨ ਸਲਵਾਰਾਂ ਨਾਲ ਰਹਿਣਗੇ, ਦੁਪੱਟਿਆਂ ਦਾ ਪ੍ਰਿੰਟ ਸੇਮ ਰਹੇਗਾ। ਸੂਟ ਤੇ ਨੈਕ ਵਰਕ ਹੈ, ਬਹੁਤ ਪਿਆਰਾ ਪੀਸ ਹੈ। ਦੇਖੋ ਪ੍ਰਿੰਟਿੰਗ ਕਿੰਨੀ ਸੋਹਣੀ ਹੈ ਸੂਟ ਤੇ, ਬਹੁਤ ਸੋਹਣਾ ਗਰਲਿਸ਼ ਲੁੱਕ ਦਾ ਸੂਟ ਆ, ਮੈਚਿੰਗ ਸਲਵਾਰ ਆ, ਕਾਟਨ ਦਾ ਦੁਪੱਟਾ।
ਨੈਕ ਤੇ ਬਹੁਤ ਸੋਹਣਾ ਪੈਚ ਵਰਕ ਹੈ। ਲਾਈਨਾਂ ਵਾਲੀ ਸਲਵਾਰ ਆ ਜੀ, ਦੁਪੱਟੇ ਦਾ ਪ੍ਰਿੰਟ ਬਹੁਤ ਪਿਆਰਾ ਹੈ। ਲਾਈਨਾਂ ਵਾਲੀ ਸ਼ਰਟ ਆ। ਇਹ ਸਿੰਗਲ ਸਿੰਗਲ ਜਿਹੇ ਸੂਟ ਨੇ ਜਿਹੜੇ ਸੋਲੋ ਸੋਲੋ ਨੇ, ਮਤਲਬ ਕਿ ਮੇਰੇ ਕੋਲ ਤਾਂ ਇੱਕ ਇੱਕ ਨਾਲ ਦੇ ਪੰਜ ਪੰਜ ਹੈਗੇ ਆ ਤੇ ਸੇਮ ਹੀ ਡਿਜ਼ਾਈਨ 'ਚ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਅੰਬੀ ਵਾਲਾ ਪ੍ਰਿੰਟ ਆ, ਜ਼ਿਗਜ਼ੈਗ ਵਾਲੀ ਸਲਵਾਰ ਆ ਜੀ। ਕੋਈ ਵੀ ਤਿੰਨ ਸੂਟ ਲੈ ਸਕਦੇ ਹੋ ਜਿਹੜੇ ਤੁਹਾਨੂੰ ਪਸੰਦ ਨੇ। ਕਲਰ ਦੋ। ਲਾਈਨ ਵਾਲੀ ਸਲਵਾਰ ਰਹੇਗੀ ਇਹਦੇ ਨਾਲ, ਦੁਪੱਟਿਆਂ ਦੇ ਪ੍ਰਿੰਟ ਪਿਆਰੇ ਨੇ। ਕਲਰ ਦੋ। ਅੰਬੀ ਵਾਲਾ ਪ੍ਰਿੰਟ ਹੈ ਜੀ, ਨੈਕ ਤੇ ਕਟ ਵਰਕ ਹੈ, ਸੌਰੀ, ਨੈਕ ਤੇ ਕਟ ਦਾਣਾ ਹੈ। ਸਲਵਾਰ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਸੂਟ ਦਾ ਕਲਰ ਦੇਖੋ ਕਿੰਨਾ ਸੋਹਣਾ ਹੈ ਤੇ ਉੱਪਰੋਂ ਪ੍ਰਿੰਟ ਸੋਨੇ ਤੇ ਸੁਹਾਗੇ ਵਾਲਾ ਸੂਟ ਹੈ। ਬਹੁਤ ਸੋਹਣਾ ਗਰਲਿਸ਼ ਲੁੱਕ ਦਾ ਸੂਟ ਹੈ। ਪ੍ਰਿੰਟਿੰਗ ਇੱਕ ਨੰਬਰ। ਇਹਦੇ ਕਲਰ ਦੋ ਨੇ, ਦੋਨੋਂ ਹੀ ਸੋਹਣੇ ਆ। ਤੁਸੀਂ ਖੁਦ ਕਾਊਂਟ ਵੀ ਕਰ ਸਕਦੇ ਹੋ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਆ, ਬਹੁਤ ਸਾਰੇ ਸੂਟ ਨੇ ਇਹ। ਇਹਦੇ ਵਿੱਚ ਸੈਕਿੰਡ ਕਲਰ ਆ। ਇਹ ਸਿੰਗਲ ਸਿੰਗਲ ਸੂਟ ਦਿਖਾ ਰਹੀ ਹਾਂ ਮੈਂ ਤੁਹਾਨੂੰ, ਮੇਰੇ ਕੋਲ ਤਾਂ ਬਹੁਤ ਸਾਰੇ ਸੂਟ ਹੈਗੇ ਆ। ਪ੍ਰਿੰਟ ਦੇਖੋ ਜੀ ਸੂਟ ਦਾ ਕਿੰਨਾ ਪਿਆਰਾ। ਇਹ ਸਲਵਾਰ ਆ ਤੇ ਕਾਟਨ ਦਾ ਦੁਪੱਟਾ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਇਹ ਪ੍ਰਿੰਟਿੰਗ ਹੈ ਜੀ ਸੂਟ ਦੀ ਤੇ ਇਹਨੂੰ ਘੇਰਾ ਵਰਕ ਹੈ ਇਹ ਵਾਲਾ। ਕਾਟਨ ਦੇ ਦੁਪੱਟੇ ਇਹਨਾਂ ਦੇ ਨਾਲ, ਕਾਟਨ ਦੀਆਂ ਸਲਵਾਰਾਂ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਦੋ, ਦੋਨੋਂ ਹੀ ਕਲਰ ਸੋਹਣੇ ਆ। ਇਹ ਫਰੋਜ਼ੀ ਕਲਰ ਦਾ ਸੂਟ ਹੈ, ਸਾਰੇ ਪ੍ਰਿੰਟ ਹੈ ਇਸ ਤੇ।
ਇੱਦਾਂ ਆਏਗਾ ਜੀ ਸੂਟ। ਇਹ ਹੈਗਾ ਤਾਂ ਘੇਰੇ ਤੇ ਵੀ ਇਹ ਪ੍ਰਿੰਟਿੰਗ ਹੈ, ਇਹ ਪਲੇਨ, ਇਹ ਸਲਵਾਰ ਇਹਦੇ ਨਾਲ ਤੇ ਦੁਪੱਟਾ, ਦੁਪੱਟਾ ਵੀ ਕਾਟਨ ਦਾ ਹੈ। ਇਹਦੇ ਵਿੱਚ ਸੈਕਿੰਡ ਕਲਰ। 1900 ਦੇ ਤਿੰਨ ਸੂਟ ਆ, ਜਿਹੜੇ ਮਰਜ਼ੀ ਤਿੰਨ ਸੂਟ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਕਲਰ ਨੇ ਜੀ ਇਹਦੇ ਤਿੰਨ। ਸੂਟ ਬਹੁਤ ਪਿਆਰਾ ਪ੍ਰਿੰਟ ਆ। ਇਹ ਸਲਵਾਰ ਆ, ਇਹ ਸ਼ਰਟ ਆ ਤੇ ਇਹਦਾ ਡਿਜ਼ਾਈਨ ਆ। ਨੈਕ ਤੇ ਬਹੁਤ ਸੋਹਣਾ ਵਰਕ ਹੈ ਜੀ। ਦੁਪੱਟਾ ਬਹੁਤ ਪਿਆਰਾ। ਇਹਦਾ ਕਲਰ, ਇਹ ਵੀ ਬਹੁਤ ਸੋਹਣਾ ਸੂਟ ਆ। ਪ੍ਰਿੰਟ ਬਹੁਤ ਸੋਹਣਾ ਸੂਟ ਦਾ, ਜ਼ਿਗਜ਼ੈਗ ਵਾਲਾ ਦੁਪੱਟਾ। ਇਹਦਾ ਸੈਕਿੰਡ ਕਲਰ, ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਨੈਕ ਤੇ ਹੈਂਡ ਵਰਕ, ਇਹ ਹੈਂਡ ਵਰਕ ਨਾਲ ਹਾਈਲਾਈਟ ਕੀਤਾ ਹੋਇਆ। ਇਹਦੀ ਬਾਟਮ ਤੇ ਦੁਪੱਟਾ। ਇਹਦਾ ਸੈਕਿੰਡ ਕਲਰ ਹੈ ਗਾਜਰੀ ਜਿਹਾ, ਬਹੁਤ ਸੋਹਣਾ ਸ਼ੇਡ ਆ। ਕਲਰ, ਡਿਜ਼ਾਈਨ, ਪ੍ਰਿੰਟ ਇੱਕ ਤੋਂ ਇੱਕ ਨੇ। ਜਿਹੜਾ ਸੂਟ ਤੁਹਾਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਕਲਰ ਨੇ ਜੀ ਇਹਦੇ। ਇਹ ਨੈਕਸਟ ਸੂਟ, 1900 ਦੇ ਤਿੰਨ ਸੂਟ। ਸਿੰਗਲ ਸੂਟ ਕਿਸੇ ਨੂੰ ਨਹੀਂ ਮਿਲਣਾ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਨੇ। ਜਿਹੜਾ ਸੂਟ ਤੁਹਾਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਜੇ ਕਿਸੇ ਨੇ ਦੋ ਸੂਟ ਲੈਣੇ ਆ ਤਾਂ 1400 ਦੇ ਨੇ। ਬਹੁਤ ਸੋਹਣੀ ਕਲੈਕਸ਼ਨ ਆ। ਤਿੰਨ ਸੂਟ 1900 ਦੇ, ਦੋ ਸੂਟ 1400 ਦੇ। ਜਿਹੜੇ ਮਰਜ਼ੀ ਤੁਸੀਂ ਕਲਰ ਲੈ ਲਓ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ। ਬਹੁਤ ਸਾਰੇ ਸੂਟ ਹੈਗੇ ਆ। ਇਹ ਸਲਵਾਰ ਆ, ਠੀਕ ਹੈ, ਸ਼ਰਟ ਆ ਜੀ। ਇਹਦੇ ਕਲਰ ਨੇ, ਕਲਰ ਡਿਜ਼ਾਈਨਿੰਗ ਵੀ ਸੋਹਣੀ ਆ ਸਾਰੀ।
ਇਹ ਸਾਰੇ ਵਰਕ ਵਾਲਾ ਸੂਟ ਆ, ਪ੍ਰਿੰਟ ਬਹੁਤ ਪਿਆਰਾ ਸੂਟ ਦਾ। ਇਹਦੇ ਕਲਰ ਨੇ ਜੀ। ਇਹ ਵਰਕ ਹੈ ਜੀ ਇਸ ਦੇ ਉੱਪਰ, ਆ ਦੇਖੋ ਘੇਰੇ ਤੇ ਮਸ਼ੀਨੀ ਵਰਕ ਹੈ। ਇਹਦੀ ਬਾਟਮ, ਕਲਰ ਬਹੁਤ ਪਿਆਰੇ ਆ ਇਹਦੇ ਕਲਰ। ਤਿੰਨ ਚਾਰ ਕਲਰ ਨੇ, ਚਾਰੋਂ ਹੀ ਕਲਰ ਸੋਹਣੇ ਆ ਬਹੁਤ। ਇਹ ਵਰਕ ਹੈ ਜੀ, ਬਹੁਤ ਸੋਹਣਾ ਜਿਹਾ ਕਲਰ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ। ਇੱਕ ਕਲਰ ਇਹ ਆ ਜਾਏਗਾ ਤੇ ਇੱਕ ਕਲਰ ਇਹ ਬਲੂ। ਸਕਿਨ ਬੇਸ ਦੇ ਉੱਪਰ ਹੀ ਕਲਰ ਚੇਂਜ ਹੋ ਜਾਣਗੇ ਬਸ ਸਾਰੇ, ਠੀਕ ਹੈ। ਬਹੁਤ ਸੋਹਣਾ ਕਲਰ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤਿੰਨ ਸੂਟ ਮਿਲਣਗੇ ਜੀ 1900 ਦੇ, ਦੋ ਸੂਟ ਮਿਲਣਗੇ 1400 ਦੇ। ਸ਼ਿਪਿੰਗ Free ਆ। ਜਿਨ੍ਹਾਂ ਨੇ ਇੱਕ ਸੂਟ ਕਿਸੇ ਨੂੰ ਨਹੀਂ ਮਿਲਣਾ ਹੈਗਾ, ਤੇ ਜੋ ਸੂਟ ਤੁਹਾਨੂੰ ਪਸੰਦ ਆ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.